ਇਹ ਲੈ ਰਿਹਾ ਦੀ ਵੀਡੀਓ ਦੇਖੀ ਹੋਈ ਹੈ ਜੀ ਨਹੀਂ ਵੀਡੀਓ ਇੱਕ ਵੱਖਰਾ ਵੇਸ਼ਾ ਪਿੰਡ ਦਾ ਨਾ ਪਿੰਡ ਦੇ ਬੰਦੇ ਦਾ ਸੁਭਾਅ ਦਾ ਪਤਾ ਹੁੰਦਾ ਜੀ ਮੈਂ ਕਾਈ ਬਹੁਤ ਕਰਦਾ ਲੋਕਾਂ ਨੂੰ ਹੀ ਪਤਾ ਨਹੀਂ ਕੀ ਇਹਦੇ ਦਮ ਦਿਮਾਗ ਦਾ ਆਇਆ ਹੋਇਆ ਜੀ ਯਾਰ ਮੈਂ ਭੋਲਾ ਭਾਲਾ ਸੀ ਗਲਤੀ ਮੇਤੋਂ ਬਹੁਤ ਵੱਡੀ ਹੋ ਗਈ ਠੀਕ ਆ ਮੰਨਦਾ ਮੈਂ ਥੋੜਾ ਜਿਹਾ ਜੀ ਇਹ ਗੱਲ ਤਾਂ ਕਿ ਲਾਈ ਲੱਗਾਗਾ ਸਾਡੇ ਪਿੰਡਾਂ ਇੱਕ ਪੀਰ ਦੀ ਜਗ੍ਹਾ ਕੀ ਉੱਥੇ ਕਮਪ ਆ ਗਿਆ ਸਰ ਖਮਾਉਣ ਆਲਾ ਉਹਦੇ ਨਾਲ ਇੱਥੇ ਰਹਿ ਕਮਾਈ ਜਾ ਉਹ ਕਹਿੰਦਾ ਹੈਗਾ ਕਿਸੇ ਚੋਂ ਮੈਨੂੰ ਹੀ ਪਤਾ ਜਿਹੜਾ ਕੋਈ ਹੈਗਾ ਰਹੇ ਅੱਬ ਦੇ ਸਾਡੇ ਕੋਲ ਕੋਈ ਅਧਿਕਾਰ ਨਹੀਂ ਤੇਰਾ ਬਾਹਰ ਲਾਉਣ ਦਾ ਸੱਤ ਪੱਤਰ ਨਹੀਂ ਹਨ ਸਵਾਸੀਆਂ ਨਹੀਂ ਤੇਰੇ ਨੱਚਣੋਂ ਕਿਹਨੇ ਕਿਹਾ ਸੀ ਬਾਬਾ ਜੀ ਰਹੇ ਨੇ ਉਹ ਜੀ ਆਂ ਸੀ ਬਾਪੂ ਜੀ ਐਦਾਂ ਵਾ ਦੀ ਗੱਲ ਆ ਪਾ ਤੇ ਉਹ ਆ ਵੀ ਮਾੜ ਲੋ ਅਪਾ ਦੇ ਜਿਹੜੇ ਜਿਗਰਾਤੇ ਆ ਹਾਂਜੀ ਹਾਂਜੀ ਆਪਾਂ ਉਹਨਾਂ ਦੀ ਨਿੰਦਾ ਨਹੀਂ ਕਰ ਸਕਦੇ ਨਹੀਂ ਕਰਦੇ ਆਪਣੇ ਮਰਜ਼ੀ ਤੇ ਪਰੇ ਵਾ ਸਾਰੇ ਧਰਮ ਦਾ ਸਹੀ ਆ ਬਾਬਾ ਜੀ ਉੱਥੇ ਕੋਈ ਵੀ ਆਵੇ ਜਾਵੇ ਕੋਈ ਚੱਕਰ ਨਹੀਂ ਠੀਕ ਹੈ ਨਗਰ ਕੀ ਤਨ ਸਾਰੇ ਹਿੰਦੂ ਪ੍ਰਭਾਤ ਤੋਂ ਉਹਦੇ ਜਗਰਾਤਾਂ ਤੇ ਆਪਾਂ ਜਾਵੜੇ ਥੋੜੇ ਆਏ ਇੰਡਸਟਰੀ ਮੇਲੇ ਕਰਿਆ ਕੋਈ ਚੱਕਰ ਪਰ ਜਿਹੜੇ ਕੰਮ ਇਹਨੇ ਕੀਤਾ ਉਹ ਥੋੜਾ ਗਲਤ ਗਲਤ ਹੋਣਾ ਤੇ ਇਹ ਵੀ ਮੰਨਦਾ ਥੋੜਾ ਸਾਨੂੰ ਨਾ ਇਹ ਟੇਡਾ ਜਿਹਾ ਲੱਗਦਾ ਵੀ ਥੋੜਾ ਜਿਹਾ ਘੱਟ ਆ ਇਹ ਜੀ ਨਿਆਣੀ ਮਾਤਰ ਵੱਲੋਂ ਜਾਂ ਨੂੰ ਅਕਲ ਥੋੜੀ ਜਿਹੀ ਘੱਟ ਆ ਹਾਂ ਜੀ ਹਾਂ ਜੀ ਕੋਈ ਐਸੀ ਸ਼ਰਾਤ ਯੂਗ ਦੇ ਪਿੰਡ ਚ ਕੋਈ ਐਨੀ ਕਦੇ ਕਰੀ ਪਰ ਕਿਸੇ ਨੂੰ ਇਹ ਨਹੀਂ ਪਤਾ ਬੋਲੇ ਕਿ ਕਿੱਥੋਂ ਆ ਗਈ ਇਹੋ ਜਿਹਾ ਦਿਮਾਗ ਥੋੜਾ ਜਿਹਾ ਦਾ ਹੋਗਾ 12 ਕੇ ਸੇਰੇ ਦਬਾਈ ਬਾਣਾ ਕਰੀ ਆਪਾਂ ਕਿੱਲੇ ਬਾਣਾ ਬਾਬਾ ਜੀ ਬਾਣੇ ਮੇਰੇ ਕੋਲੇ ਹੈਗਾ ਚਾਰ ਪੰਜ ਜਿੰਨੇ ਹੈਗੇ ਕੋਈ ਗੱਲ ਨਹੀਂ ਜਿੰਨੇ ਹੈਗੇ ਮੈਂ ਸਾਰੇ ਦੇ ਦੂੰਗਾ ਤੁਸੀਂ ਨਾ ਐ ਕਰਿਓ ਜੀ ਹਾਂ ਜੀ ਆਪਣੇ ਕੋਲੇ ਅਧਿਕਾਰ ਨਹੀਂ ਹੈਗਾ ਕਿਸੇ ਸੰਘ ਤੋਂ ਬਾਣਾ ਲਵਾਉਣ ਦਾ ਠੀਕ ਹੈ ਜੀ ਗ੍ਰਾਂਥੀ ਸੰਘ ਦਾ ਬੋਲਚਾਲ ਹੈਗੀ ਆਪਣੀ ਪੀੜ੍ਹੀ ਨਾਲ ਬਾਅਦ ਹੀ ਆਪਨੇ ਆਪ ਸਰਕ ਕਮੇਟੀ ਚਿਆਂ ਵਿੱਚ ਦਾ ਫਿਰ ਤੁਸੀਂ ਚਿੰਟਮੈਂਟ ਪੱਧਰ ਤੇ ਇਸ ਗੱਲ ਨੂੰ ਆਪਾਂ ਰੱਖੀਏ ਠੀਕ ਹੈ ਜੀ ਫਿਰ ਤਾਂ ਚਲੋ ਮਾਤ ਥੋੜੀ ਹਾਂਜੀ ਆਪਣੀ ਵੀ ਬਹੁਤ ਥੋੜੀ ਇਹਦੀ ਥੋੜੀ ਘੱਟ ਥੋੜੀ ਬਸ ਹਾਂ ਹੈਨਾ ਤੇ ਹੈ ਇਹ ਆਪਣਾ ਹੀ ਹਾਂਜੀ ਤੁਸੀਂ ਇਹ ਕਹਾਂ ਐ ਕਰੋ ਜਦੋਂ ਕੋਈ ਮੁਲਾਜ਼ਮ ਦਾਖਲੀ ਕਰਦਾ ਨਾ ਹਾਂਜੀ ਉਹਦੀ ਵਰਦੀ ਲਵਾ ਲੈਂਦੇ ਆ 7 ਵਜੇ ਨੂੰ ਫਿਰ ਉਹਨੂੰ ਵੱਡੇ ਆਫਸਰ ਚੈੱਕ ਕਰਦੇ ਹੁੰਦੇ ਵੀ ਜੇ ਉਹ ਦੁਆਰਾ ਸਹੀ ਹੋ ਗਿਆ ਤੇ ਉਹਨੂੰ ਵਾਰਦੀ ਦੇ ਦਿੰਦੇ ਆ 7 ਵਜੇ ਨੂੰ ਬਈ ਪਰ ਬਾਬਾ ਜੀ ਪੈਕਪ ਬੈਂਤੀ ਆ ਬਾਣਾ ਤੁਸੀਂ ਜੇ ਲਾਹੁਣਾ ਤਾਂ ਵੀ ਦੱਸ ਦਿਓ ਮੈਨੂੰ ਦੇਖੋ ਮੇਰਾ ਬਾਣਾ ਲਾਉ ਨੂੰ ਮੇਰੇ ਪਿਓ ਤੋਂ ਖੁੱਦ ਮੈਂ ਮੁੱਖ ਮੋੜ ਨੂੰ ਮੇਰਾ ਜੀ ਕਰਦਾ ਨਹੀਂ ਨਹੀਂ ਤਰੀਕੇ ਨਾਲ ਦੇਖੋ ਮੁੱਖ ਮੋੜ ਮੈਂ ਬਾਣਾ ਤਾਂ ਹੁਣ ਵੀ ਲਾਇਆ ਵੀ ਅਗਰ ਮੁੱਖ ਮੋੜ ਕੇ ਨਹੀਂ ਉਹ ਮੈਂ ਤਾਂ ਨਹੀਂ ਬਪਾ ਜੀ ਦੇਖ ਜਿਹੜੇ ਬਾਣੇ ਹੈਗੇ ਆ ਬਾਪੂ ਜੀ ਬਾਣੇ ਸਾਰੇ ਆਪਾਂ ਲਵਾਉਣੇ ਨਹੀਂ ਇੱਥੇ ਲਾਈ ਬੈਠਾ ਲਾਣੀ ਬਪਾ ਜੀ ਹੋਵੇਂ ਮੈਂ ਤਾਂ ਸੁਣ ਲਾ ਦਿਲੋਂ ਨਹੀਂ ਲਾਇਆ ਆਪਾਂ ਦਿਲੋਂ ਪਾਈ ਨਹੀਂ ਦਿਲੋਂ ਪਾਈ ਰੱਖ ਦੇਣ ਵਾਲਾ ਨਹੀਂ ਲਵਾਉਂਦਾ ਕੋਈ ਕੱਪੜੇ ਤਾਂ ਨਾ ਦੇਣਾ ਉਹ ਮੇਰਾ ਠੀਕ ਆ ਉਹ ਲੈ ਤੇ ਨਾ ਉਹ ਇਹਨਾਂ ਦੇ ਬਾਣੇ ਜਿਹੜੇ 4-5 ਹੈਗੇ ਆ ਗੁਰਦਰਾ ਸਾਹਿਬ ਵੀ ਰੱਖਣੀ ਆ ਠੀਕ ਹੈ ਪ੍ਰਧਾਨ ਜੀ ਨੂੰ ਕਹਾਂ ਦਾਂਗੇ ਪ੍ਰਧਾਨ ਜੀ ਨੂੰ ਤੁਸੀਂ ਇਹ ਤੁਹਾਡੀ ਪੈਂਟ ਦੀ ਜ਼ਿੰਮੇਵਾਰੀ ਆ ਇਹ ਆਪਾਂ ਵੱਡੇ ਪੱਦਰ ਤੇ ਆਵੇਂ ਮੁੜ ਕੇ ਆਪਾਂ ਵੀ ਇਹਨੂੰ ਹਾਰਟ ਨਹੀਂ ਦੁਖੀ ਨਹੀਂ ਕਰ ਸਕਦੇ ਹਨਾ ਆ ਛਿੜੀ ਸਾਹਿਬ ਆ ਛੋਟੀ ਇਹਨੂੰ ਕਦੇ ਵੀ ਉੱਤੋਂ ਦੀ ਨਹੀਂ ਪਾਉਣਾ ਕੋਈ ਵੀ ਕੱਪੜਾ ਪਾਉਣਾ ਪੈਂਟ ਸ਼ਰਟ ਕੁੜਤਾ ਪਿਆ ਮੈਂ ਇਹਨੂੰ ਥੱਲੇ ਨਹੀਂ ਪਾਉਣਾ ਤੂੰ ਕਿਤੇ ਇਹ ਵੀ ਤੇ ਗਾਥੀ ਹੁੰਦੀ ਆ ਧਰਮ ਦਾ ਬਚਿਆ ਰਹੂਗਾ ਐਸੇ ਦਾ ਰਖੂਗਾ ਨਾ ਪਿੰਡੋ ਤੇਰੇ ਅਸੀਂ 1 ਮਹੀਨੇ ਬਾਅਦ ਬੋਤ ਲਾਉਂਗੇ ਫੇਰ ਅਸੀਂ ਜਿੰਨੇ ਤੂੰ ਪੁਰਾਣੇ ਬਾਣੇ ਦਿੱਤੇ ਤੈਨੂੰ ਨਵੇਂ ਦੇ ਕੇ ਜਾਵਾਂਗੇ ਕਿਰਪਾ ਤੂੰ ਵੱਡੀ ਕਿਰਪਾਣ ਕੋਈ ਵੀ ਕਿਰਪਾਣ ਤੋਂ ਨਹੀਂ ਜੇ ਤੇਰੇ ਕੋ ਗਾਥੀ ਹੁੰਦੀ ਆ ਤੇ ਧਰਮ ਬਗਣਾ ਹੋਗਾ ਤੈਨੂੰ ਪੀਰ ਹੋਣਾ ਜੇ ਤੇਰਾ ਅਮਰ ਨਾ ਛਕਿਆ ਹੁੰਦਾ ਤੇਰੇ ਹੱਥੇ ਕਿਰਪਾਣ ਨਾ ਹੁੰਦੀ ਤੇ ਤੇਰੀ ਸਭ ਕੁਝ ਉਹ ਮੈਂ ਤਾਂ ਠੀਕ ਆ ਬੰਦੇ ਜੀ ਸਹੀ ਆ ਬੰਦੇ ਜੀ ਸਾਜਾ ਤੁਸੀਂ ਹੁਣ ਉਹਨਾਂ ਨੂੰ ਬਜ਼ੁਰਗਾਂ ਦਾ ਬਚਨ ਕਰੋ ਤੇ ਘਰੇ ਪੈਸੇ ਛਾਸਤਰ ਗੱਭੀ ਬਣਾ ਲਾ ਤੇਰੇ ਬਾਣੀ ਕੋ ਉਹਨਾਂ ਚਰ ਗੁਰੂ ਘਰ ਰਹਿਣਗੇ ਜਿੰਨਾ ਚਿਰ ਤੂੰ ਆਪਣੀ ਜ਼ਿੰਦਗੀ ਚ ਸੁਧਾਰ ਨਹੀਂ ਕਰ ਲੈਂਦਾ ਜੀ ਦੇਖੋ ਇੱਕ ਬੇਨਤੀ ਆ ਪੈਸੇ ਲੱਗੇ ਤੋ ਬਾਬਾ ਜੀ ਠੀਕੋ ਜਾਣੇ ਵਾ ਬਾਣਾ ਪਾਉਂਗਾ ਜ਼ਰੂਰ ਪਰ ਮੈਂ ਮੁੜ ਕੇ ਚਾਹੇ ਮੇਰੇ 170 ਤੁਸੀਂ ਆਪ ਲਾ ਕੇ ਜਾਇਓ ਪਰ ਮੈਂ ਬਾਣਾ ਲਾਉਣਾ ਚਾਹੁੰਦਾ ਨਹੀਂ ਬਾਣਾ ਮੈਂ ਬਣਾਉਗਾ ਬਾਣਾ ਨਹੀਂ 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 ਇਹ ਤੈਨੂੰ ਪੱਕੇ ਤੌਰ ਤੇ ਇਹ ਵੀ ਉਹ ਮਹੀਨੇ ਦਾ ਤੈਨੂੰ ਟਾਈਮ ਦਿਆ ਤੈਨੂੰ ਤੇਰੀ ਤੇਰ ਨਾਲ ਕੋਈ ਗੱਲ ਨਹੀਂ ਨਹੀਂ ਦੇਖੋ ਤੁਸੀਂ ਸਿਆਣੇ ਬੰਦੇ ਖੜੇ ਹੋ ਇਹ ਗੱਲ ਨਹੀਂ ਨਹੀਂ ਸੁਣੋ ਇਹ ਗੱਲ ਦੀਆਂ ਜਿਹੜੀ ਸਿੱਖੀ ਦੀ ਗਲਤੀ ਆ ਇਹ ਜੁਰਮਾਨਾ ਨਹੀਂ ਹੁੰਦਾ ਦੰਡ ਨਹੀਂ ਹੁੰਦਾ ਇਹਦੇ 'ਚ ਹੁੰਦੀ ਆ ਤਨਖਾਹ ਠੀਕ ਆ ਮੇਰੀ ਗੱਲ ਸਮਝਦਾਂ ਲਾ ਤੋ ਬਾਣਾ ਨਹੀਂ ਪਾਨੇ ਮਾਜਿਆ ਜੁੱਥੇ ਲੰਗਾ ਲੱਗੀ ਸੀ ਉਹਨਾਂ ਨੂੰ ਬਾਣਾ ਆਏ ਹੁੰਦਾ ਤੇਰੇ ਹੁਣ ਬਾਣਾ ਬਾਇਆ ਤੇ ਤੇਰੇ ਤੋਂ ਬਾਣਾ ਬਾਟ ਪਾਹ ਅਸੀਂ ਲਾ ਕੇ ਲੈ ਗਏ ਵੀ ਜਾ ਭੱਜ ਜਾਏ ਉਹ ਹੁੰਦਾ ਬਾਣਾ ਲਵਾਉਣਾ ਤੇ ਸ਼ਹਿਰਾ ਤਾਂ ਨਹੀਂ ਲਵਾਇਆ ਤੇਰਾ ਸਾਲਦ ਗਿਆ ਕਾਰ ਬੱਟੇ ਤੈਨੂੰ ਕੋ ਕਾਰ ਦੇਣ ਆਏ ਆ ਉਹ ਇਹ ਆ ਵੀ ਪਰਦਾ ਕਰ ਲੈ ਹਾਂਜੀ ਤੇ ਕੇ ਵੀ ਬਾਬਾ ਜੀ ਦੇਖੋ ਕੋਈ ਗੱਲ ਠੀਕ ਆ ਕਹੀ ਆ ਵੀ ਪਾਦੇ ਸਰਕਾਰ ਜਿੰਨੇ ਹੈਗੇ ਤੇਰੇ ਕੋਲੇ ਸਾਸਤਰ ਪਰ ਮੈਂ ਲੋਕੇ ਗੁਰੂ ਘਰ ਬਣੀ ਮੇ ਰੱਖਾਉਣੀ ਹੈ ਇੱਕ ਮਿੰਟ ਇੱਕ ਮਿੰਟ ਜਿੰਦਾ ਮੈਂ ਮਾਂ ਦੇ ਹੱਥੀ ਲਵਾਉਂ ਆਜ਼ੀ ਮੰਗਦਾ ਮੇਰੀ ਮਾਂ ਅੜਬਾ ਮੈਨੂੰ ਪਤਾ ਮੈਨੂੰ ਖੁਦ ਸਮਝ ਆਉਂਦੀ ਆ ਫਿਰ ਗੁਰਦਾ ਸਿੱਖ ਮਤਲਬ ਮਤਲਬ ਇਹ ਆ ਵੀ ਤੇਰੇ ਨਾਲ ਸੀ ਜੇ ਪਿਆਰ ਨਾਲ ਬਹਿ ਕੇ ਗੱਲਬਾਤ ਕਰਦੇ ਤੈਨੂੰ ਰਾਸ ਨਹੀਂ ਆ ਰਹੀ ਨਹੀਂ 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 ਬਾਬਾ ਜੀ ਚਪੇੜਾ ਚਾਹੇ ਲਾਓ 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 ਫਿਰ ਫਿਰ ਦੂਜਾ ਇੱਕ ਤਾਂ ਤੂੰ ਗਲਤੀ ਕੀਤੀ ਉੱਤੇ ਤੂੰ ਸ਼ਰਤਾਂ ਰੱਖੀ ਜਾਣਾ ਬਾਬਾ ਜੀ ਸ਼ਰਤਾਂ ਕਿਸੇ ਨਹੀਂ ਤੁਸੀਂ ਚਾਹੇ ਨਹੀਂ ਨਹੀਂ ਮੇਰੀ ਗੱਲ ਸੁਣ ਗੁਰੂ ਘਰ ਛੋਟਾ ਕਿ ਸਾਡਾ ਬਾਬਾ ਜੀ ਸਾਰਿਆਂ ਦਾ ਸਮਝ ਸਾਰਿਆਂ ਦਾ ਸਮਝ ਆਣਾ ਫਿਰ ਉਹਨੂੰ ਕਿਉਂ ਕਹਿ ਰਹੇ ਆਂ ਮੈਂ ਗੁਰੂ ਘਰ ਨਹੀਂ ਰੱਖਣੇ ਬਾਬਾ ਜੀ ਦੇਖੋ ਪਰ ਜਾਣੀ ਉੱਥੋਂ ਸਾਸਤਰ ਬੋਲ ਹੋ ਗਿਆ ਮੈਨੂੰ ਪਤਾ ਨਹੀਂ ਮੇਰਾ ਪਿੰਡ ਮੇਰੀ ਗੱਲ ਸੁਣਾ ਕਾਪੀ ਦੇ ਚਲੋ ਲੈ ਕੇ ਦੇ ਦਿੰਦੇ ਮੇਰੀ ਕਿੰਨੀ ਕਿਹੜੀ ਚੀਜ਼ ਆ ਤੂੰ ਸਾਨੂੰ ਪੈਸੇ ਦਾਦੇ ਪੈਸੇ ਲੈਣਾ ਤੇਰੇ ਤੋਂ ਹੋਂਦਾ ਜੰਨੇ ਤੂੰ ਮੁੱਲ ਪਾਣਾ ਨਹੀਂ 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 ਬਾਬਾ ਨਹੀਂ ਫੇਰ ਤੂੰ ਪੈਸੇ ਦੀ ਗੱਲ ਕੀਤੀ ਆ ਨਹੀਂ ਨਹੀਂ ਉਹ ਮੇਰੀ ਬਾਬਾ ਤੂੰ ਇਸ ਕੰ ਦਾ ਸਹਿਮ ਹੋ ਕਿ ਨਹੀਂ ਤੂੰ ਦੱਸ ਬਾਬਾ ਜੀ ਸਹਿਮਤ ਜ਼ਰੂਰ ਆ ਫੇਰ ਗੁਰੂ ਘਰੇ ਗੁਰੂ ਦੇ ਸ਼ਾਸਤਰ ਨੇ ਗੁਰੂ ਦੀ ਬਦਨਾਮੀ ਹੋਈ ਆ ਤੇ ਗੁਰੂ ਘਰੇ ਹੀ ਦੇ ਦੇ ਜਿੱਦ ਦੇ ਤੂੰ ਸੁਧਾਰ ਕਰ ਲਿਆ ਤੈਨੂੰ ਆ ਕੇ ਤੇਰੇ ਵੀ ਚੀਜ਼ਾਂ ਵਾਪਸ ਹੋਣਗੇ ਤੇ ਲਵੀਆਂ ਦੇ ਕੇ ਜਾਵਾਂਗੇ ਉਹ ਤੈਨੂੰ ਉਵੇਂ ਮਿਲ ਗੂ ਛੋਲੇ ਵੀ ਦੇ ਜੋਵੇਂ ਹਮੇ ਕਹੀ ਰਹੇ ਆ ਤੇਰੀ ਮਾਂ ਤੋਂ ਪਿਤਾ ਤੋਂ ਅੜਪਾ ਤੇ ਅੜਪੇ ਰਹਿਣ ਅੜਪਾ ਸੀ ਉਹਨਾਂ ਤੋਂ ਕੀ ਲੈਣਾ ਉਹ ਵੀ ਗੱਲ ਥੋੜੀ ਸੱਤ ਬੱਜਣਾ ਬਪਾ ਇਹ ਦੇਖੋ ਦੇਖੋ ਮੈਂ ਤਾਂ ਦੱਸਦਾ ਇਹਨੂੰ ਸੇਵਾ ਹੀ ਆ ਇਹਦਾ ਅਮਰਤਨਾਸ਼ ਕਿਹਾ ਹੁੰਦਾ ਫਿਰ ਕੋਈ ਡਰਦੀ ਜਾਵੇ ਇਹ ਆਈਆਂ ਲੋਕੀ ਡਰ ਕੇ ਆਪਾਂ ਉਹ ਵੀ ਸ਼ਮਨਾ ਸਹੀ ਸੀ ਬਪਾ ਉੱਤੋਂ ਤੂੰ ਗਲਤੀ ਕਰਤੀ ਬਰਨ ਬਾਣੀ ਨੂੰ ਕਰਤਾ ਤੇ ਤੂੰ ਸ਼ਰਤਾਂ ਰੱਖੀ ਜਾਂਦਾ ਸਾਡੇ ਮੂਰੇ ਦੀ ਸਾਡੀ ਮਾਂ ਬਦਨ ਉਹ ਹੈਗੀ ਆ ਥੋੜੀ ਆੜ ਪਸਵਾਦੀ ਤੇ ਮੈਂ ਬਾਣੀ ਨੂੰ ਨਹੀਂ ਰੱਖਣਾ ਨਹੀਂ ਨਹੀਂ ਉਹ ਮੈਂ ਤਾਂ ਨਹੀਂ ਬੱਬਾ ਮੈਂ ਕਹਿੰਦਾ ਵੀ ਮਨੋਜ ਵੀ ਆਏਗਾ ਤਾ ਤੁਹਾਨੂੰ ਕਹਿ ਕੇ ਜਨੂਗਾ ਵੀ ਆਏ ਤਾਂ ਨਹੀਂ ਹੈਗਾ ਬਕਰੀ ਨਹੀਂ ਇਹਨੂੰ ਕੋਈ ਨਹੀਂ ਨੂੰ ਨਾ ਚਾਹ ਤੇ ਇਹਨੂੰ ਪਹਿਲਾਂ ਕਹਿ ਤੂੰ ਸਾਡਾ ਭਰਾ ਮੈਂ ਤਾਂ ਥੋੜੀ ਆ ਸਾਡੀ ਵੀ ਬਹੁਤੀ ਨਹੀਂ ਪਰ ਤੇ ਵੀ ਥੋੜੀ ਜਿਹੀ ਘੱਟ ਜਿਆਦੇ ਆ ਵੀ ਤੂੰ ਸਕਦੀ ਇਸ ਜੀ ਨੂੰ ਮੰਨ ਵੀ ਗੱਲਤੀ ਹੋਗੀ ਮੈਂ ਅੱਗੇ ਤੋਂ ਸੇਵਾ ਵੀ ਕਰੂੰਗਾ ਤੇ ਜਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਭਾਈ ਮੁੰਡਾ ਹੁਣ ਸੁਧਰ ਗਿਆ ਅਸੀਂ ਆਵਾਂਗੇ ਤੇ ਤੈਨੂੰ ਪੂਰਾ ਐਨ ਸਜਾ ਕੇ ਜਾਵਾਂਗੇ ਆਪ ਕਰੋ ਨਹੀਂ ਮਾਂ ਹੀ ਆ ਬਾਈ ਦੇਖੋ ਨਾ ਅਸੀਂ ਤੈਨੂੰ سزا ਦੇਣਾ ਐ ਨਾ ਹੀ ਅਸੀਂ ਤੇਰੇ ਤੋਂ ਵੱਡੇ ਆ ਨਾ ਹੀ ਤੂੰ ਸਾਡੇ ਲਈ ਬਗਾਨਾ ਸਾਡਾ ਹੀ ਆ ਤੂੰ ਠੀਕ ਆ ਥੋੜਾ ਜਿਹਾ ਗਲਤ ਕੰਮ ਹੋ ਗਿਆ ਕੋਈ ਪਰਦਾ ਕਰ ਲੈ ਜਿਹੜਾ ਬਾਣਾ ਤੇ ਸ਼ਸਤਰ ਹੈਗੇ ਆ ਗੁਰੂ ਘਰੇ ਦੇਦੇ ਤੇਰੇ ਨਿਭਾਉਣੇ ਨੇ ਸ਼ਸਤਰਾਂ ਛੋਟੇ ਕਰ ਲੈ ਹਾਂ ਲੈ ਇਹਨੂੰ ਪਾਉਣਾ ਥੱਲੇ ਦੀ ਕਦੇ ਵੀ ਕਿਰਪਾਨ ਉੱਤੋਂ ਦੀ ਨਹੀਂ ਪਾਉਣੀ ਜਿੰਨਾ ਚਿਰ ਜਿੰਦਗੀ ਤੇ ਸੁਧਾਰ ਨਹੀਂ ਕਰ ਲੈਂਦਾ ਠੀਕ ਆ ਤੇ ਬਾਣੀ ਤੇ ਖੜਾ ਲੱਗ ਜਾ ਕਿ ਤੂੰ ਇਹ ਦਾ ਮਾੜਾ ਮੋਟਾ ਦਰਵਾਜ਼ਾ ਬੰਦ ਨਹੀਂ ਇੱਕ ਆਹ ਸ਼ਾਸਤਰ ਤੇ ਬਾਸਤਰ ਤੇ ਗਰਾਠੀ ਸਿੰਘ ਤੁਹਾਡੇ ਪੈਣ ਦਾ ਉਹ ਕਹੇ ਵੀ ਮੇਰੇ ਤੋਂ ਗੱਲ ਹੀ ਹੋ ਗਈ ਜਦੋਂ ਮੈਂ ਸੁਧਰ ਗਿਆ ਤੇ ਮੈਨੂੰ ਦੇ ਦੇ ਆਵਦੇ ਆਖੀ ਜੀ ਜਦੋਂ ਖਲਸਾ ਬਣਾਈ ਜਦੋਂ ਸੁਧਰ ਗਿਆ ਉਦੋਂ ਸ਼ਾਸਤਰ ਆਪਾਂ ਨੂੰ ਪਨਾਸੀ ਹੋ ਗਿਆ ਠੀਕ ਹੈ ਜੀ ਜਦੋਂ ਬੱਚਾ ਜਾਣਾ ਹੋ ਗਿਆ ਤਾਂ ਦੇ ਦਿਓ ਹੈ ਆਪਣਾ ਹੀ ਆ ਗਲਤੀ ਹੋ ਗਈ ਤੇ ਸੇਵਾ ਕਰਨ ਜਾਂ ਕੰਮ ਕਰੇ ਜ਼ਰੂਰ ਬਾਬਾ ਜੀ हम उसी करेंगे लेके चले थोड़े गुरु करेंगे आशा सब ज़रूरी चंगा वो तो आप करोगे ज़रा मार्किंग ले लोगी कुछ करनी है क्या रखीं ज़रा मार्किंग रही तो सीन का जी पारवापाई रोग जो हाँ जी अच्छा है क्या पर्दा ये तो ना पीनो तो जी बैठी ना नहीं नहीं कर लेंगे जरूरतों को मोड़ देंगे बे� ਕੌਣ ਨੇ ਕਿਹਾ ਪੰਜਾਹ ਹਾਲਾ ਮੋਟਰਸਾਈਕਲ ਨਾ ਸਾਸਟਰ ਗੋਲ ਕਰਨੀ ਆ ਥੋੜੇ ਕੋਲ ਕਿਤਾ ਹੈ ਇਦਾਂ ਆਪ ਬੱਚਾ ਕਿਹਨੂੰ ਪਤਾ ਨਹੀਂ ਲੱਗਦਾ ਜੀ ਚਲੋ ਕੋਈ ਨਾ ਗਿਆ ਨਹੀਂ ਜੀ ਤੁਸੀਂ ਵੇਖ ਲਾ ਹਨਾ ਤੇ ਤੁਸੀਂ ਵੀ ਆਹ ਕੋਈ ਬੁਲਾਸ਼ਾਲਾ ਹੈਗੀ ਜੀ ਇਹ ਕਹਿੰਦਾ ਕਿ ਪਰਿਵਾਰ ਦਾ ਜੀ ਬਾਈ ਮੈਂ ਤਾਂ ਮੈਂ ਨਹੀਂ ਬੜਾ ਬੜਾ ਕੋਕ ਕਰ ਲੈਣਾ ਬਹੁਤ ਸ਼ੰਗਲਾ ਪੈਂਡ ਬਦਰ ਦੇ ਮੈਂ ਬਹੁਤ ਕਲਾਤਾਰ ਬਸ ਦਾ ਅੰਦਾਜ਼ਾ ਬਾਕੀ ਉਹਦਾ ਕੋਈ ਪੈਂਡ ਨਹੀਂ ਚਲੇਗਾ ਨਾ ਉਹਨਾਂ ਦੇ ਬਾਹਰ ਤੇਰਾ ਠੀਕ ਹੈ ਜੀ ਗਾਉਂਦੇ ਬਹੁਤ ਧੰਨਵਾਦੀ ਤੁਹਾਡਾ ਜੀ